ਕੀ ਗੱਲ ਸੀ? ਉਹ ਕਹਿੰਦੇ, ਮੈਂ ਇੱਕ ਦੀ ਗੱਲ ਕੀਤੀ, ਇਹਨਾਂ ਨੇ ਦੋ ਉਂਗਲਾਂ ਖੜੀਆਂ ਕਰਤੀਆਂ। ਮੈਂ ਨੀਵੀਂ ਪਾ ਲਈ, ਮੈਂ ਹਾਰ ਗਿਆ। ਮੈਂ ਕਿਹਾ ਵੀ ਇਹ ਮਹਾਤਮਾ ਕਹਿੰਦੇ ਆ ਵੀ ਰੱਬ, ਉਹਦੇ ਦੋ ਰੂਪ ਨੇ, ਇੱਕ ਨਿਰਗੁਣ ਹੈ, ਇੱਕ ਸਰਗੁਣ ਹੈ। ਕੌਣ ਕਹਿੰਦਾ ਇੱਕ ਹੈ? ਉਹਦੇ ਦੋ ਰੂਪ ਨੇ, ਇੱਕ ਨਿਰਗੁਣ ਰੂਪ ਹੈ, ਇੱਕ ਉਹਦਾ ਸਰਗੁਣ ਰੂਪ ਹੈ। ਉਹ ਦੋ ਰੂਪਾਂ 'ਚ ਵਿਚਰਦਾ ਹੈ। ਜਦੋਂ ਇਹਨਾਂ ਨੇ ਦੋ ਦੀ ਗੱਲ ਕੀਤੀ, ਫਿਰ ਮੈਂ ਹਾਰ ਗਿਆ। ਕਹਿੰਦਾ ਜੀ ਮੈਨੂੰ ਹਾਰਨਾ ਪਿਆ ਵੀ ਇਹ ਤਾਂ ਮੇਰੇ ਤੋਂ ਵੀ ਗਾਂਹ ਫਿਰਦੇ ਐ। ਇਹ ਨਿਰਗੁਣ ਤੇ ਸਰਗੁਣ ਨੂੰ ਦੋਨਾਂ ਨੂੰ ਹੀ ਮੰਨਦੇ ਐ। ਹੁਣ ਆਪਾਂ ਵੀ ਦੋਏ ਰੂਪ ਮੰਨਦੇ ਆ, ਇੱਕ ਆਤਮਾ, ਇੱਕ ਪਰਮਾਤਮਾ। ਕਹਿੰਦਾ ਜੀ ਮੇਰੀ ਨੀਵੀਂ ਪੈ ਗਈ ਫਿਰ ਉਦੋਂ ਵੀ ਰੱਬ ਦੇ ਦੋ ਰੂਪ ਨੇ। ਫਿਰ ਉਹਨੂੰ ਪੁੱਛਿਆ ਸ਼੍ਰੀਮਾਨ ਜੀ ਨੂੰ, ਜਿਹਦੇ ਐਵੇਂ ਤਿਲਕ ਲਾਏ ਹੋਏ ਸੀ। ਕਹਿੰਦਾ ਵੀ ਤੂੰ ਕੀ ਜਵਾਬ ਦਿੱਤਾ, ਕੀ ਗੱਲ ਹੋਈ? ਉਹ ਕਹਿੰਦਾ, ਯਾਰ ਮੈਨੂੰ ਐਵੇਂ ਹੀ ਨਵ੍ਹਾ ਨਵੂ ਕੇ ਇੱਥੇ ਬਹਾ ਲਿਆ ਤੂੰ ਰਾਜੇ ਦੇ ਸਾਹਮਣੇ। ਆਹ ਤਿਲਕ ਲਾ ਤੇ ਮੈਂ ਡਰੀ ਜਾਂਦਾ ਵੀ ਰੰਗ ਪੱਕਾ, ਇਹ ਤਾਂ ਲਹਿਣਾ ਹੀ ਨਹੀਂ। ਆਹ ਧੋਤੀ ਇਹੋ ਜਿਹੀ ਪਾਈ ਆ, ਕਹਿੰਦਾ ਮੈਨੂੰ ਗਰਮੀ ਲੱਗੀ ਜਾਂਦੀ ਹੈ ਵਿੱਚ ਇਹਦੇ। ਫਿਰ ਆਹ ਬੰਦਾ ਮੇਰੇ ਮੂਹਰੇ ਬਹਾਤਾ। ਕਹਿੰਦੇ ਕੀ ਗੱਲ ਹੋਈ? ਕਹਿੰਦਾ ਨਾਲੇ ਮੇਰੇ ਸਾਹਮਣੇ ਬੈਠਾ, ਮੈਨੂੰ ਕਹਿੰਦਾ ਤੇਰੇ ਇੱਕ ਮਾਰੂੰ। ਕਹਿੰਦਾ ਮੈਂ ਕਿਹਾ ਮੈਂ ਕਿਤੇ ਘੱਟ ਆਂ, ਤੇਰੇ ਦੋ ਮਾਰੂੰ, ਮਾਰ ਕੇ ਦਿਖਾ। ਕਹਿੰਦਾ ਮੈਂ ਤਾਂ ਆਹ ਗੱਲ ਕੀਤੀ। ਲਓ ਉੱਥੇ ਵੇਖ ਲਓ, ਸਿਆਣਾ ਵਿਦਵਾਨ ਪੰਡਤ ਮੂਰਖ ਬਣ ਗਿਆ। ਜਿਹੜਾ ਸਿਰੇ ਦਾ ਮੂਰਖ ਸੀ, ਉਹ ਉੱਥੇ ਵਿਦਵਾਨ ਬਣ ਗਿਆ, ਪੰਡਤ ਬਣ ਗਿਆ। ਕਹਿੰਦੇ ਗਾਹਾਂ ਵਾਲੀ ਵਿਚਾਰ ਕੀ ਕੀਤੀ? ਵਿਦਵਾਨ ਪੰਡਤ ਜੀ ਕਹਿੰਦੇ ਮੈਂ ਐਂ ਪੰਜ ਉਂਗਲਾਂ ਖੜੀਆਂ। ਇਹਦਾ ਅਰਥ ਸੀ ਵੀ ਪੰਜੇ ਹੀ ਤੱਤਾਂ ਦਾ ਸਰੀਰ ਬਣਿਆ ਹੋਇਆ। ਕਾਮ, ਕ੍ਰੋਧ, ਮੋਹ, ਲੋਭ, ਹੰਕਾਰ ਵੀ ਐ ਪੰਜ ਹੀ ਨੇ। ਇਹ ਪੰਜ ਬੰਦੇ ਨੂੰ ਜਿਉਣ ਨਹੀਂ ਦਿੰਦੇ। ਬੰਦਾ ਇਹਨਾਂ 'ਚ ਹੀ ਭਰਮਿਆ ਫਿਰਦਾ ਹੈ। ਕਈ ਜਨਮਾਂ ਦੀ ਬੰਦੇ ਦੀ ਦੌੜ ਹੈ। ਇਹ ਪੰਜਾਂ ਦਾ ਹੀ ਪੁਆੜਾ ਹੈ ਵੀ ਇਹ ਤੋਂ ਬਚਿਆ ਕੋਈ। ਕਹਿੰਦੇ ਫਿਰ ਤੁਸੀਂ ਨੀਵੀਂ ਕਾਹਤੇ ਪਾ ਗਏ? ਉਹ ਕਹਿੰਦਾ ਮੈਂ ਪੰਜਾਂ ਦੀ ਗੱਲ ਕੀਤੀ। ਇਹ ਮਹਾਪੁਰਸ਼ਾਂ ਨੇ ਜਦੋਂ ਐਂ ਕੀਤਾ, ਮੈਂ ਸਮਝ ਗਿਆ ਵੀ ਪੰਜੇ ਵਿਕਾਰ ਮਾੜੇ ਨਹੀਂ ਹੈ, ਇਹਨਾਂ ਦੀ ਦਿਸ਼ਾ ਬਦਲ ਦਈਦੀ ਹੈ। ਭਗਤੀ ਕਰਨ ਦੇ ਨਾਲ, ਨਾਮ ਜਪਣ ਦੇ ਨਾਲ ਕਾਮ ਮਰਦਾ ਥੋੜ੍ਹੀ ਹੈ, ਕਾਮ ਕਾਮਨਾ ਬਣ ਜਾਂਦਾ। ਕ੍ਰੋਧ ਮਰ ਥੋੜ੍ਹੀ ਜਾਂਦਾ ਹੈ, ਕ੍ਰੋਧ ਵੀਰ ਰਸ ਬਣ ਜਾਂਦਾ ਹੈ। ਮੋਹ ਮਰ ਥੋੜ੍ਹੀ ਜਾਂਦਾ ਹੈ, ਮੋਹ ਪਿਆਰ ਦਾ ਰੂਪ ਧਾਰਨ ਕਰ ਲੈਂਦਾ। ਇਹ ਪੰਜੇ ਵਿਕਾਰ ਐਦਾਂ ਕੰਟਰੋਲ ਕਰ ਲਈਦੀ ਹੈ, ਫਿਰ ਇਹਨਾਂ ਦੀ ਦਿਸ਼ਾ ਸਹੀ ਹੋ ਜਾਂਦੀ ਹੈ। ਜਦੋਂ ਇਹਨਾਂ ਨੇ ਇਹ ਬਚਨ ਸੁਣਾਇਆ, ਐਦਾਂ ਕੀਤਾ, ਪੰਡਤ ਕਹਿੰਦਾ ਜੀ ਮੇਰੀ ਨੀਵੀਂ ਪੈ ਗਈ ਵੀ ਪੰਜੇ ਵਿਕਾਰ ਮਾੜੇ ਨਹੀਂ ਹੈ, ਬਸ ਇਹਨਾਂ ਦੀ ਦਿਸ਼ਾ ਬਦਲਣੀ ਪਊਗੀ। ਕ੍ਰੋਧ ਕਿਤੇ ਮਾੜਾ ਥੋੜ੍ਹੀ ਹੈ, ਨਾ ਹੰਕਾਰ ਮਾੜਾ ਹੈ। ਕ੍ਰੋਧ ਅਣਖ ਬਣ ਜਾਂਦਾ ਭਗਤੀ ਵਾਲਿਆਂ ਦਾ, ਹੰਕਾਰ ਵੀਰ ਰਸ ਬਣ ਜਾਂਦਾ ਹੈ। ਇਹ ਪੰਜੇ ਵਿਕਾਰ ਆਪਣਾ ਰੂਪ ਬਦਲ ਲੈਂਦੇ। ਕਹਿੰਦੇ ਜੀ ਮੇਰੀ ਫਿਰ ਨੀਵੀਂ ਪੈ ਗਈ। ਮੈਂ ਕਿਹਾ ਇਹ ਤਾਂ ਅਨੁਭਵੀ ਗਿਆਨ ਹੈ, ਵੇਦਾਂ ਸ਼ਾਸਤਰਾਂ ਤੋਂ ਬਾਹਰ ਦੀ ਗੱਲ ਹੈ। ਇਸ ਕਰਕੇ ਕਹਿੰਦੇ ਜੀ ਮੈਂ ਹਾਰ ਗਿਆ, ਇਹ ਜਿੱਤ ਗਏ। ਫਿਰ ਉਹਨੂੰ ਪੁੱਛਿਆ ਸ਼੍ਰੀਮਾਨ ਜੀ ਨੂੰ, ਉਹ ਤਿਲਕ ਹੀ ਪੂੰਝੀ ਜਾਂਦਾ, ਕਹਿੰਦਾ ਲਹਿ ਜਾਣ ਤਾਂ ਚੰਗਾ। ਕਹਿੰਦੇ ਤੁਸੀਂ ਕੀ ਜਵਾਬ ਦਿੱਤਾ? ਕਹਿੰਦਾ ਯਾਰ ਇਹ ਬੰਦਾ ਕਿੱਦਾਂ ਦਾ ਮੇਰੇ ਸਾਹਮਣੇ ਬਹਾਇਆ। ਪਹਿਲਾਂ ਕਹਿੰਦਾ ਤੇਰੇ ਇੱਕ ਮਾਰੂ, ਮੈਂ ਕਿਹਾ ਦੋ ਮਾਰੂ। ਫੇਰ ਨਹੀਂ ਹਟਦਾ, ਮੈਨੂੰ ਲੱਫੜ ਦਿਖਾਉਂਦਾ ਸੀ। ਕਹਿੰਦਾ ਮੈਂ ਕਿਹਾ ਜੇ ਥੱਪੜ ਮਾਰੇਂਗਾ, ਘਸੁੰਨ ਮਾਰਾਂਗੇ ਮੂਹਰਿਓਂ। ਮੈਂ ਤਾਂ ਆਹ ਜਵਾਬ ਦਿੱਤਾ। ਇੱਥੇ ਸੱਚੇ ਪਾਤਸ਼ਾਹ ਕਹਿੰਦੇ ਐ, ਖਲ ਮੂਰਖ ਤੇ ਪੰਡਤ ਕਰਬੋ, ਪੰਡਤ ਤੇ ਮੁਗਧਾਰੀ। ਇਹ ਰੱਬ ਦੀ ਮਰਜ਼ੀ ਐ, ਉਹ ਮੂਰਖਾਂ ਨੂੰ ਪੰਡਤ ਬਣਾ ਦਿੰਦਾ ਹੈ ਤੇ ਵੱਡੇ ਵੱਡੇ ਵਿਦਵਾਨਾਂ ਨੂੰ ਕਈ ਵਾਰੀ ਸਭਾ ਦੇ ਵਿੱਚ ਮੂਰਖ ਵੀ ਬਣਾ ਦਿੰਦਾ ਹੈ।